ਬਹੁਤ ਬਹੁਤ ਵਧਾਈਆਂ। ਉਦਾਂ ਹੀ ਪਏ ਹੋ ਕਾਇਮ, ਏਦਾਂ ਹੀ ਕਾਇਮ ਰਹੋ ਬਸ।
ਪੰਜਾਬ ਵਿੱਚ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਤੇ ਖਾਸ ਤੌਰ ਤੇ ਇੰਨੀ ਦਿਨੀ ਸੋਸ਼ਲ ਮੀਡੀਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੇਟੀ Harkirat kaur badal ਦੇ ਵਿਆਹ ਦੀਆਂ ਵੀ ਖੂਬ ਚਰਚਾਵਾਂ, ਤੇ ਇੱਕ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮੀਕਾ ਪੰਜਾਬੀ ਸਿੰਗਰ ਆ ਜੋ ਉਹ Harkirat kaur badal ਦੇ ਵਿਆਹ ਦੇ ਉੱਪਰ ਅਖਾੜਾ ਲਾ ਰਹੇ ਆ। ਸੋ ਪੂਰਾ ਬਾਦਲ ਪਰਿਵਾਰ ਸਟੇਜ ਦੇ ਉੱਪਰ ਮੌਜੂਦ ਸੀ, ਬਹੁਤ ਹੀ ਸ਼ਾਹੀ ਵਿਆਹ। ਸੋ ਆਓ ਆਪਾਂ ਸਭ ਤੋਂ ਪਹਿਲਾਂ ਸੁਖਬੀਰ ਬਾਦਲ ਦੀ ਲਾਡਲੀ ਬੇਟੀ ਹਰਕੀਰਤ ਬਾਦਲ ਦੇ ਵਿਆਹ ਦੀਆਂ ਕੁਝ ਹਾਈਲਾਈਟਸ ਦੇਖ ਲੈਂਦੇ ਆ ਤੇ ਮੀਕੇ ਨੇ ਲਾਈਵ ਸ਼ੋਅ ਦੇ ਵਿੱਚ ਫੈਮਿਲੀ ਬਾਰੇ ਕੀ ਕਿਹਾ, ਆਓ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਉਹ ਵੀ ਦਿਖਾ ਦਿੰਨੇ ਆ।
ਕਿਆ ਬਾਤ ਭਾਜੀ, ਜ਼ੋਰਦਾਰ ਤਾਲੀਆਂ, ਬਹੁਤ ਬਹੁਤ ਵਧਾਈਆਂ। ਤੋ ਅਗਰ Badal saab ਇੱਥੇ ਮੇਰੀ ਗੱਲ ਸੁਣ ਰਹੇ, ਆਵਾਜ਼ ਸੁਣ ਰਹੇ ਤੇ could you please come on stage? ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਵਧਾਈਆਂ। ਉਦਾਂ ਹੀ ਪਏ ਹੋ ਕਾਇਮ, ਏਦਾਂ ਹੀ ਕਾਇਮ ਰਹੋ ਬਸ।
ਸੋ ਜਿਵੇਂ ਤੁਸੀਂ ਇਸ ਸ਼ਾਹੀ ਵਿਆਹ ਦੀ ਵੀਡੀਓ ਦੇਖੀ, ਜਿਸ ਵਿੱਚ ਪੂਰਾ ਬਾਦਲ ਪਰਿਵਾਰ ਨਜ਼ਰ ਆ ਰਿਹਾ ਤੇ ਪੂਰੀ ਫੈਮਿਲੀ ਬਹੁਤ ਜ਼ਿਆਦਾ ਖੁਸ਼ ਹੈ। ਨਵੀਂ ਵਿਆਹੀ ਜੋੜੀ ਵੀ ਮੀਕੇ ਨੇ ਸਟੇਜ ਤੇ ਬੁਲਾਈ। ਸੋ ਤੁਹਾਨੂੰ ਜੋੜੀ ਕਿਵੇਂ ਲੱਗੀ ਕਮੈਂਟਾਂ ਜ਼ਰੂਰ ਦੱਸਿਓ ਤੇ ਬਾਦਲ ਪਰਿਵਾਰ ਨੂੰ ਮੁਬਾਰਕਾਂ ਦੇਣ ਲਈ ਕਮੈਂਟਾਂ ਦੇ ਵਿੱਚ ਕੰਗ੍ਰੈਟਸ ਵੀ ਲਿਖਿਓ। ਹੋਰ ਵੀਡੀਓ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਵੀ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ, ਤੇ ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਜੀ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਸਤਿ ਸ਼੍ਰੀ ਅਕਾਲ ਜੀ।